ਬਾਬਾ ਜੀ, ਇੱਕ ਗੱਲ ਸੁਣੋ।
ਬਾਰਾਂ ਤੇ ਕਾਲ ਕਰੀ ਆ, ਨਾਲ ਲਾਦੀ ਮੈਂ ਪੁਲਿਸ ਨੇ ਇਨਫਾਰਮ ਕੀਤਾ, ਬਾਹਰ ਪੁਲਿਸ ਬੈਠੀ ਆ।
ਇੱਕ ਮਿੰਟ ਮੈਂ ਗੱਲ
ਤੂੰ ਆਵਾਜ਼ ਮਾਰਦਾ, ਪੁਲਿਸ ਵਾਲੇ ਇੱਥੇ ਖੜੇ ਆ। ਉਹ ਆਪਣੀ ਫੇਸਬੁੱਕ ਤੇ ਬੋਲਦੀ ਵੀ ਭਾਈ ਇਹ ਆ ਤੁਹਾਡਾ ਐਂਕਰ ਆ ਨਾ, ਉਹ ਪੁੱਛਦਾ ਬਕਊਆ ਕਿੱਥੇ ਦਾ?
ਬਦਲਣਗੇ, ਇਹਨਾਂ ਦਾ ਕੀ ਹੈ? ਹਾਂ, ਫੇਰ ਉਹਦੀ ਜ਼ਿੰਮੇਵਾਰੀ।
ਬਕਊਆ ਚੰਡੀਗੜ੍ਹ ਦਾ। ਉੱਥੇ ਮੈਂ
ਤੁਸੀਂ ਸਾਨੂੰ ਦੋ ਤਿੰਨ ਘੰਟਿਆਂ ਤੋਂ ਬੰਧਕ ਬਣਾਇਆ, ਸਾਡੀ ਵੀ ਕੰਪਲੇਂਟ ਕਰੋ ਜੀ ਫਿਰ ਆਪਾਂ।
ਮੈਂ ਬਾਈ ਜੀ ਤੁਹਾਡੇ ਬੰਦ, ਹਾਂ ਤੁਸੀਂ ਕੰਪਲੇਂਟ ਦਿਓ ਦੋ ਕੰਪਲੇਂਟ।
ਹਾਂਜੀ ਹਾਂ, ਸਾਡੀ ਵੀ ਕੰਪਲੇਂਟ ਕਰੋ ਜੀ। ਮੀਡੀਆ ਨੂੰ ਕਿਵੇਂ ਕੰਪ ਕਰ ਲਓਗੇ ਤੁਸੀਂ ਦੋ ਤਿੰਨ ਘੰਟੇ ਜੀ?
ਬੀਤੇ ਦਿਨ ਸਾਡੇ ਅਦਾਰੇ ਦਾ T V N R I ਦੇ ਵੱਲੋਂ ਇੱਕ ਇੰਟਰਵਿਊ ਕੀਤੀ ਜਾਂਦੀ ਹੈ, ਪੋਸਟ ਕੀਤੀ ਜਾਂਦੀ ਹੈ, ਜਿਸ ਦੇ ਵਿੱਚ baba harjit singh rasulpur ਦੇ ਉੱਪਰ ਇੱਕ ਔਰਤ ਦੁਆਰਾ ਬਲਾਤਕਾਰ ਨੂੰ ਲੈ ਕੇ ਬਹੁਤ ਵੱਡੇ ਇਲਜ਼ਾਮ ਲਗਾਏ ਜਾਂਦੇ ਨੇ ਤੇ ਉਸ ਤੋਂ ਬਾਅਦ ਸਾਡੀ ਟੀਮ ਦੁਆਰਾ ਜਿਹੜਾ baba harjit singh rasulpur ਦਾ ਜਿਹੜਾ ਸਪਸ਼ਟੀਕਰਨ ਦੇ ਲੈਣ ਦੇ ਲਈ, ਉਸ ਦਾ ਪੱਖ ਜਾਣਨ ਦੇ ਲਈ ਉਸ ਦੇ ਨਾਲ ਸੰਪਰਕ ਕੀਤਾ ਜਾਂਦਾ, ਪਰ ਉਸ ਤੋਂ ਬਾਅਦ ਵੱਡੀ ਗੱਲ ਇਹ ਬਣ ਜਾਂਦੀ ਹੈ ਕਿ baba harjit singh rasulpur ਦੇ ਨਾਲ ਟਰੈਪ ਦੇ ਨਾਲ ਉਸਨੇ ਟਰੈਪ ਲਗਾਇਆ। ਸਾਡੀ ਜਿਹੜੀ ਟੀਮ ਆ ਉਸ ਨੂੰ ਪੰਜਾਬ ਤੋਂ ਕਿਸੇ ਬਾਹਰੀ ਸੂਬੇ ਦੇ ਵਿੱਚ ਬੁਲਾਇਆ ਤੇ ਉੱਥੇ ਬੁਲਾ ਕੇ ਜਿਹੜਾ ਇਹ ਗੱਲ ਆਖੀ ਜਾਂਦੀ ਹੈ, ਤਕਰੀਬਨ ਚਾਰ ਤੋਂ ਪੰਜ ਘੰਟੇ ਸਾਡੀ ਟੀਮ ਨੂੰ ਪਹਿਲਾਂ ਬੰਧਕ ਬਣਾਇਆ ਜਾਂਦਾ, ਜਿਹੜਾ ਪੱਤਰਕਾਰ ਅਤੇ ਕੈਮਰਾਮੈਨ ਨੂੰ ਬੰਧਕ ਬਣਾ ਕੇ ਰੱਖਿਆ ਜਾਂਦਾ। ਇੱਥੋਂ ਤੱਕ ਕਿ ਕੁਝ ਪੁਲਿਸ ਦੀਆਂ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਤੇ ਇਹ ਗੱਲ ਆਖੀ ਜਾਂਦੀ ਹੈ ਕਿ ਜੋ ਤੁਸੀਂ ਕੱਲ੍ਹ ਇੰਟਰਵਿਊ ਪੋਸਟ ਕੀਤੀ ਆ, ਪਹਿਲਾਂ ਉਹ ਡਿਲੀਟ ਕੀਤੀ ਜਾਵੇ ਜਾਂ ਫਿਰ ਉਸ ਦੀ ਜਿਹੜੀ ਮਾਫੀ ਮੰਗੀ ਜਾਵੇ। ਗੱਲ ਆਖੀ ਜਾਂਦੀ ਹੈ ਕਿ ਜੋ ਔਰਤ ਨੇ ਇਲਜ਼ਾਮ ਲਾਏ ਨੇ, ਤੁਸੀਂ ਆਪਣੇ ਅਦਾਰੇ ਦੇ ਵੱਲੋਂ ਇਹ ਸਪਸ਼ਟੀਕਰਨ ਦਿਓ ਕਿ ਇਲਜ਼ਾਮ ਝੂਠੇ ਨੇ, ਅਸੀਂ ਇਸ ਗੱਲ ਦੀ ਮਾਫੀ ਮੰਗਦੇ ਹਾਂ। ਇਹ ਇਲਜ਼ਾਮ ਜਿਹੜੇ ਇਹ ਗੱਲਾਂ baba harjit singh rasulpur ਨੇ ਸਾਡੀ ਦਾ T V N R I ਦੀ ਟੀਮ ਨੂੰ ਤਕਰੀਬਨ ਤਿੰਨ ਤੋਂ ਚਾਰ ਘੰਟੇ ਬੰਧਕ ਬਣਾ ਕੇ ਆਖੀਆਂ ਗਈਆਂ ਤੇ ਉਸ ਤੋਂ ਬਾਅਦ ਵਾਰ-ਵਾਰ ਇਹ ਗੱਲ ਰਿਪੀਟ ਕੀਤੀ ਗਈ ਕਿ ਅਸੀਂ ਤੁਹਾਡੇ ਦੇ ਉੱਪਰ ਪੁਲਿਸ ਦੀ ਕਾਰਵਾਈ ਕਰਾਂਗੇ, ਜੋ ਤਾਂ ਜੋ ਉਸ ਤੋਂ ਪਹਿਲਾਂ ਪਹਿਲਾਂ ਜੇਕਰ ਤੁਸੀਂ ਕਾਰਵਾਈ ਨਹੀਂ ਚਾਹੁੰਦੇ ਕਿ ਅਸੀਂ ਤੁਹਾਡੇ ਦੇ ਉੱਪਰ ਪੁਲਿਸ ਦੀ ਕਾਰਵਾਈ ਕਰੀਏ ਤਾਂ ਜਿਹੜੀ ਤੁਹਾਡੇ ਅਦਾਰੇ ਦੇ ਵੱਲੋਂ ਮਾਫੀ ਮੰਗੀ ਜਾਵੇ। ਪਰ ਇਸ ਸਾਰੇ ਘਟਨਾਕ੍ਰਮ ਦੌਰਾਨ ਜਦੋਂ ਤਿੰਨ ਚਾਰ ਘੰਟੇ ਸਾਡੀ ਟੀਮ ਨੂੰ ਬੰਧਕ ਬਣਾ ਕੇ ਰੱਖਿਆ ਜਾਂਦਾ ਤੇ ਉੱਥੇ ਕੁਝ ਟੀਮ ਦੁਆਰਾ ਉਸ baba harjit singh rasulpur ਦੇ ਨਾਲ ਗੱਲਾਂ ਬਾਤਾਂ ਦੀਆਂ ਜਿਹੜੀਆਂ ਆਡੀਓ ਰਿਕਾਰਡ ਕੀਤੀਆਂ ਜਾਂਦੀਆਂ ਨੇ, ਤੁਹਾਨੂੰ ਇੱਕ ਵਾਰ ਉਹ ਸੁਣਾ ਦਿੰਦੇ ਹਾਂ ਕਿ ਕਿਸ ਤਰੀਕੇ ਟਰੈਪ ਲਗਾ ਕੇ baba harjit singh rasulpur ਸਾਡੀ ਟੀਮ ਨੂੰ ਪੰਜਾਬ ਤੋਂ ਅਦਰ ਸਟੇਟ ਬੁਲਾਉਂਦੇ ਨੇ, ਉੱਥੇ ਬੁਲਾ ਕੇ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਵੀਡੀਓ ਡਿਲੀਟ ਕਰਨ ਦੀ ਮਾਫੀ ਮੰਗਣ ਦੀ ਜਿਹੜੀ ਗੱਲ ਆਖੀ ਜਾਂਦੀ ਹੈ।
ਕਮਲ ਦਾ ਬੜਾ ਦੁੱਖ ਆ ਰਿਹਾ ਵੀ ਕਮਲ ਮਰ ਗਈ, ਇਹ ਹੋ ਗਿਆ। ਸਾਨੂੰ ਨਾ ਉਹਦੀ ਖੁਸ਼ੀ ਆ ਤੇ ਨਾ ਉਹਦੀ ਸਾਨੂੰ ਕੋਈ ਗਮੀ ਆ। ਤੈਨੂੰ ਦੁੱਖ ਆ ਕਮਲਪ੍ਰੀਤ ਕੌਰ ਦਾ, ਜਿਹੜੀ ਆਂਦਾ ਮੈਂ ਮਰ ਗਈ ਆ, ਇਹ ਹੋ ਗਿਆ। ਉਹਦੇ ਚਾਰ ਲੱਖ ਫਾਲੋਅਰ ਸੀ ਤੇ ਸਾੜਨ ਵਾਸਤੇ ਉਹਨੂੰ ਇੱਕ ਵੀ ਨਹੀਂ ਆਇਆ।
ਦੇਸ਼ ਦਾ ਪ੍ਰਧਾਨ ਮੰਤਰੀ ਪੰਜਾਬ ਵਿੱਚ ਆਇਆ, ਉਹਨੂੰ ਕਹੋ ਨਾ ਵੀ ਤੂੰ ਆਏ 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 ਹੱਥ ਲਾ ਕੇ ਦਿਖਾ ਦੇਵੇ, ਮੇਰਾ ਚਾਰ ਵਾਰ ਨਾਮ ਲੈ ਕੇ ਗਿਆ ਉਹ।
ਅਸੀਂ ਤਾਂ ਨਹੀਂ ਬੋਲਿਆ, ਜੇ ਤਾਂ ਸਾਡਾ ਐਂਕਰ ਬੋਲਦਾ ਉੱਥੇ ਤਾਂ ਗਲਤੀ ਸੀ।
ਮੈਂ ਮੈਂ ਮੈਨੂੰ ਮੈਨੂੰ ਉਹ ਆਪਣੀ ਫੇਸਬੁੱਕ ਤੇ ਬੋਲਦੀ ਵੀ ਭਾਈ ਇਹ ਆ ਤੁਹਾਡਾ ਐਂਕਰ ਆ ਨਾ, ਉਹ ਪੁੱਛਦਾ ਬਕਊਆ ਕਿੱਥੇ ਦਾ?
ਤੇ ਇਹਨਾਂ ਦਾ ਕੀ ਹੈ? ਹਾਂ, ਫੇਰ ਉਹਦੀ ਜ਼ਿੰਮੇਵਾਰੀ।
ਬਕਊਆ ਚੰਡੀਗੜ੍ਹ ਦਾ। ਉੱਥੇ ਮੈਂ
ਫਿਰ ਅਸੀਂ ਜਾਂਦੇ ਜੀ ਫਿਰ।
ਜਾਣਾ ਥੋੜੀ ਹੈ, ਕੰਪਲੇਂਟ ਕੀਤੀ ਆ।
ਨਹੀਂ, ਉਹ ਤਾਂ ਫਿਰ ਪੁਲਿਸ ਦੱਸੂਗੀ ਨਾ, ਤੁਸੀਂ ਥੋੜ੍ਹੇ ਐਵੇਂ ਥੋੜ੍ਹੀ ਬੰਧਕ ਬਣਾਓਗੇ।
ਨਾ ਨਹੀਂ ਜਾਣਾ। ਮੈਂ ਕਹਿੰਦਾ ਹਾਂ, ਲਓ, ਮੈਂ ਨਹੀਂ ਜਾਣ ਦਿੰਦਾ, ਕੁੰਡੀ ਲਾਉਣਾ। ਮੰਨ ਲਾ ਮੈਂ ਕੁੰਡੀ ਲਾਉਣਾ, ਕੀ ਕਰਨਾ?
ਚਲੋ ਹਾਂਜੀ, ਚਲੋ ਉਹ ਤਾਂ ਟਾਈਮ ਦੱਸੂਗਾ ਜੀ।
ਤੇ ਜਿਹੜੀ ਉਹਦੀ ਬੜੀ ਤਗੜੀ ਪੋਸਟ ਸੀ ਨਾ ਕਮਲ ਦੀ, ਉਸ ਪੋਸਟ ਤੇ ਆਪਣੀ ਕੁੜੀ ਨੂੰ ਬਿਠਾ, ਆਪਣੀ ਭੈਣ ਨੂੰ ਬਿਠਾ, ਉਹ ਲੋਕਾਂ ਨੂੰ ਨੰਗੇਜ ਵਿਖਾਉਣ। ਸੋ ਕਹਿਣਾ ਲੋਕ ਚਾਰ ਲੱਖ ਜਿਹੜੇ ਉਹ ਨਾ ਮਨੋਰੰਜਨ ਕਰਨ ਤੇਰੀ ਕੁੜੀ ਦੇ ਨਾਲ।
ਮੇਰਾ ਤੇਰਾ ਮੈਂ ਤਾਂ ਤੂੰ ਐਨ ਆਰ I channel ਤੋਂ ਆਇਆ,
ਨਾ ਸਾਨੂੰ ਕਿਉਂ ਉਹ ਕਰਿਆ ਤੁਸੀਂ? ਕੰਪਲੇਂਟ ਚੈਨਲ ਤੇ ਕਰੋ ਨਾ।
ਉਹ ਇੱਕ ਮਿੰਟ, ਮੇਰੀ ਗੱਲ ਸੁਣੋ।
ਐਨ ਆਰ I ਚੈਨਲ ਦੀ ਤੇਰੀ ਰਿਸਪੌਂਸਿਬਿਲਟੀ ਆ।
ਉਹ ਸੁਣੋ, ਸੁਣੋ ਬਾਬਾ ਜੀ, ਸੁਣੋ, ਪਤਾ ਕੀ ਹੈ?
ਅਸੀਂ ਤਾਂ ਨਹੀਂ ਬੋਲਿਆ, ਜੇ ਤਾਂ ਸਾਡਾ ਐਂਕਰ ਬੋਲਦਾ ਉਸ 'ਚ ਤਾਂ ਗਲਤੀ ਸੀ।
ਮੈਂ ਮੈਂ ਮੈਨੂੰ।
ਵੀ ਦਰਜਨ ਨਿਆਣਿਆਂ ਦੀ ਪੈਦਾ ਕਰਕੇ ਅੱਜ ਤੈਨੂੰ ਪੰਜਾਬ ਤੇ ਆਪ ਪੈਦਾ ਹੋ ਕੇ ਤੇ ਤੈਨੂੰ ਸ਼ਰਮ ਆਉਣ ਲੱਗ ਗਈ। ਫੁੱਚੜਾ, ਤੂੰ ਕੀ ਕੀਤਾ? ਤੂੰ ਆਪਣੀ ਗੱਲ ਦੱਸ ਵੀ ਤੂੰ ਕੀ ਕੀਤਾ?
ਜਿਹੜੇ ਦੋਸ਼ ਤੁਸੀਂ baba harjit singh rasulpur ਤੇ ਲਗਾਏ ਨੇ, ਉਹ ਕੀ ਪੂਰਾ ਮਾਮਲਾ ਹੈ ਤੇ ਕਿਸ ਤਰ੍ਹਾਂ ਤੁਸੀਂ ਉਹਨਾਂ ਦੇ ਸੰਪਰਕ ਵਿੱਚ ਆਏ ਸੀ?
ਇਹ ਕਹਿੰਦਾ ਕਿ ਨੀਲੇ ਬਾਣੇ ਵਾਲਿਆਂ ਨੂੰ ਕਿਹਨੇ ਅਧਿਕਾਰ ਦਿੱਤਾ? ਧੀ ਤੇ ਵਾਰ ਨਹੀਂ ਕਰਨਾ, ਬੱਚੇ ਤੇ ਵਾਰ ਨਹੀਂ ਕਰਨਾ, ਨਿਹੱਥੇ ਤੇ ਵਾਰ ਨਹੀਂ ਕਰਨਾ, ਤੇ ਇਹਨੂੰ ਕਿਹਨੇ ਅਥਾਰਟੀ ਦਿੱਤੀ ਸੀ ਵੀ ਤੈਨੂੰ ਵਾਰ ਕਰਨ ਦੀ? ਤੂੰ ਕਹਿੰਦਾ ਕਿਰਪਾਨ ਪਾਉਣੀ ਜਾਣਦਾ ਤੇ ਮੈਂ ਚਲਾਉਣੀ ਵੀ ਜਾਣਦਾ।